ਬਠਿੰਡਾ ਦੇ ਵਿੱਚ ਹੋਏ ਕਮਲ ਨਾਂ ਦੀ ਲੜਕੀ ਦੇ ਕਤਲ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਕੰਟੈਂਟ ਨੂੰ ਲੈ ਕੇ ਬਹੁਤ ਸਾਰੀ ਚਰਚਾਵਾਂ ਬਣੀਆਂ ਹੋਈਆਂ ਨੇ। Amritpal Singh Mehron ਹੋਰਾਂ ਵੱਲੋਂ ਵੀ ਸੋਸ਼ਲ ਮੀਡੀਆ ਤੇ ਚੱਲ ਰਹੇ ਕੰਟੈਂਟ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ। ਹਾਲਾਂਕਿ ਬਹੁਤ ਸਾਰੀ ਹੋਰ ਸੋਸ਼ਲ ਮੀਡੀਆ ਤੇ ਚੱਲਣ ਵਾਲੀ ਜੋ ਵੀਡੀਓਜ਼ ਉਹਨਾਂ ਨੂੰ ਵੀ, ਉਹਨਾਂ ਨੂੰ ਚਲਾਉਣ ਵਾਲਿਆਂ ਨੂੰ ਵੀ ਉਸਨੇ ਚੈਲੰਜ ਕੀਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਲਗਾਤਾਰ ਉਹਨਾਂ ਦੀ ਭਾਲ ਵੀ ਕਰਦੀ ਨਜ਼ਰ ਆ ਰਹੀ ਹੈ। ਸਾਡੇ ਨਾਲ ਵਧੇਰੀ ਗੱਲਬਾਤ ਕਰਨ ਦੇ ਲਈ ਬਾਬਾ ਰਾਜਾ ਰਾਜ ਸਿੰਘ ਮੌਜੂਦ ਨੇ, ਜੋ ਕੌਮੀ ਏਕਤਾ ਇਨਸਾਫ ਮੋਰਚੇ ਦੇ ਵਿੱਚ ਲਗਾਤਾਰ ਕਈ ਸਾਲ ਤੋਂ ਮੌਜੂਦ ਨੇ। ਬਾਬਾ ਜੀ, ਇੱਕ ਕਤਲ ਹੋਇਆ ਬਠਿੰਡਾ ਦੇ ਵਿੱਚ ਪਾਰਕਿੰਗ ਦੇ ਵਿੱਚ, ਅੰਮ੍ਰਿਤਪਾਲ ਮਹਿਰੋਂ ਕਹਿੰਦੇ ਕਹਿੰਦੇ ਕਿ ਕੰਟੈਂਟ ਬੜਾ ਮਾੜਾ ਹੋ ਗਿਆ, ਸਾਡੇ Punjab ਦੀ ਸੱਭਿਅਤਾ ਜਾਂ Punjab ਦੀ ਜੋ ਵਿਰਾਸਤ ਸੀਗੀ ਉਹਨੂੰ ਢਾਹ ਲਾਈ ਜਾ ਰਹੀ ਹੈ ਕੰਟੈਂਟ ਦੇ ਥਰੂ। ਕਹਿੰਦਾ ਜੇ ਅਗਰ ਇਸ ਇਸੇ ਤਰੀਕੇ ਨਾਲ ਚੱਲਦਾ ਰਿਹਾ, ਬਾਕੀ ਹੋਰ ਅਜਿਹੇ ਕੰਟੈਂਟ ਪਾਉਣਗੇ ਤਾਂ ਮੈਂ ਉਹਨਾਂ ਦਾ ਵਿਰੋਧ ਕਰਾਂਗਾ, ਤਾਂ ਵੀ ਉਹਨਾਂ ਦਾ ਹਸ਼ਰ ਵੀ ਇਸੇ ਤਰੀਕੇ ਦਾ ਹੋਵੇਗਾ। ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖ ਪਾ ਰਹੇ ਹੋ?
ਦੇਖੋ, ਜਿਹੜਾ ਕਤਲ ਹੋਇਆ ਕਾਨੂੰਨ ਦੇ ਹਿਸਾਬ ਦੇ ਨਾਲ ਬਿਲਕੁਲ ਇਹ ਗਲਤ ਆ, ਇਹ ਨਹੀਂ ਸੀ ਹੋਣਾ ਚਾਹੀਦਾ। ਇਹ ਮੈਨੂੰ ਐਂ ਦੱਸੋ, ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਵੀ ਜਿਹੜੇ ਸਿੰਘਾਂ ਨੇ ਉਹਨੂੰ ਮਾਰਿਆ, ਸੋਧਾ ਲਾਇਆ ਵਾ, ਉਹਨਾਂ ਦੀ ਕਿਹੜਾ ਉਹਨਾਂ ਨਾਲ ਨਿੱਜੀ ਦੁਸ਼ਮਣੀ ਸੀ ਕੋਈ, ਕੋਈ ਪੈਸੇ ਇਹਨਾਂ ਨੂੰ ਲੈ ਕੇ ਜਾਂ ਕੋਈ ਜ਼ਮੀਨ ਜਾਇਦਾਦ ਦਾ ਰੌਲਾ ਸੀ? ਰੌਲਾ ਸਿਰਫ ਇੰਨਾ ਹੀ ਸੀਗਾ ਵੀ ਉਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਉਹਨੇ ਅਸ਼ਲੀਲਤਾ ਫੈਲਾਤੀ, ਗੰਦ ਪਾਤਾ, ਰੱਜ ਕੇ ਉਹਨੇ ਗੰਦ ਪਾਇਆ, ਗਾਲਾਂ ਕੱਢਣੀਆਂ, ਮੰਦਾ ਬੋਲਣਾ, ਹੋਰ ਜਿਹੜਾ ਕੁਝ ਦਿਖਾਇਆ ਜਾਂਦਾ ਉਹਨਾਂ ਨੇ, ਤਾਂ ਕਰਕੇ ਉਹਨਾਂ ਨੂੰ ਸੋਧਾ ਲਾਉਣਾ ਪਿਆ। ਪਹਿਲਾਂ ਉਹਨਾਂ ਨੇ ਸਮਝਾਈ ਵੀ ਆ ਉਹਦੇ ਪਰਿਵਾਰ ਨੂੰ, ਉਹਨੂੰ ਪਹਿਲਾਂ ਮਹਿਰੋਂ ਨੇ ਲੱਖ ਡੇਢ ਲੱਖ ਰੁਪਇਆ ਵੀ ਦਿੱਤਾ ਇਸ ਕੰਮ ਵਾਸਤੇ ਵੀ ਤੂੰ ਬੰਦ ਕਰ ਦੇ ਇਹ। ਉਹਦੀ ਉਹ ਕਹਿੰਦੇ ਮੇਰੇ ਪਿਓ ਦਾ ਕੋਈ ਇਲਾਜ ਲੂਜ ਚੱਲਦਾ, ਕੈਂਸਰ ਦੀ ਬਿਮਾਰੀ ਸੀ, ਉਹਨਾਂ ਨੇ ਫਿਰ ਲੱਖ ਡੇਢ ਲੱਖ ਰੁਪਇਆ ਵੀ ਦਿੱਤਾ ਤੇ ਪਰ ਫਿਰ ਵੀ ਉਹ ਨਾ ਹਟੀ, ਫਿਰ ਹਾਰ ਕੇ ਸਿੰਘਾਂ ਨੂੰ ਮਾਰਨਾ ਪਿਆ। ਪਰ ਉਹ ਭੱਜੇ ਨਹੀਂ ਹੈਗੇ, ਨਹੀਂ ਕੋਈ ਮਾਰ ਕੇ ਭੱਜ ਜਾਂਦਾ, ਹੋਰ ਨਜਾਇਜ਼ ਨੌਜਵਾਨ ਕੁੱਟੇ ਜਾਂਦੇ ਨੇ। ਉਹ ਉਹਨਾਂ ਨੇ ਆਪ ਜ਼ਿੰਮੇਵਾਰੀ ਲੈ ਲਈ ਹੈ, ਉਹ ਪੁਲਿਸ ਦੇ ਜਿਹੜੇ ਹੈਗੇ ਉਹ ਗ੍ਰਿਫਤਾਰ ਹੋ ਗਿਆ। ਇਸ ਕਰਕੇ ਜਿਹੜਾ ਸਾਡਾ ਸਮਾਜ ਹੈ, ਇਹ ਕਤਲ ਕੌਣ ਕਰਾ ਰਿਹਾ? ਸਰਕਾਰਾਂ ਕਰਾ ਰਹੀਆਂ ਨੇ, ਸਰਕਾਰ ਇਹਦੀ ਜ਼ਿੰਮੇਦਾਰ ਆ। ਦੇਖੋ, ਅੱਜ ਸੋਸ਼ਲ ਮੀਡੀਆ ਦੇ ਉੱਤੇ ਹਰੇਕ ਕੋਲੇ ਮੋਬਾਈਲ ਆ, ਹਰੇਕ ਨੇ ਆਪਦਾ ਪੇਜ, ਆਪਦਾ ਚੈਨਲ ਬਣਾਇਆ ਹੋਇਆ। ਜਦੋਂ ਕੋਈ Punjab ਦੇ ਹੱਕਾਂ ਦੀ ਗੱਲ ਕਰਦਾ, ਆਪਦੇ ਹੱਕ ਮੰਗਦਾ, ਸੱਚ ਬੋਲਦਾ, ਉਹਦਾ ਤਾਂ ਪੇਜ ਜਿਹੜਾ ਝੱਟ ਬੰਦ ਹੋ ਜਾਂਦਾ। ਜੇ ਜਿਹੜਾ ਕੋਈ ਸਰਕਾਰ ਵਿਰੋਧ ਗੱਲ ਕਰੇ, ਉਹਦਾ ਮਿੰਟ ਲਾਉਂਦੀ ਸਰਕਾਰ, YouTube ਵੀ ਬੰਦ, ਉਹਦੀ Facebook ਵੀ ਬੰਦ, Instagram ਵੀ ਬੰਦ, ਉਹਦੀਆਂ ਆਈਡੀਆਂ ਵੀ ਬੰਦ, ਸਾਰਾ ਕੁਝ ਬੰਦ ਕਰ ਦਿੰਦੇ ਨੇ। ਪਰ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਅਸ਼ਲੀਲਤਾ ਸਮਾਜ ਦੇ ਵਿੱਚ ਫੈਲਾ ਰਹੇ ਨੇ, ਇਹਨਾਂ ਨੂੰ ਸਰਕਾਰ ਨੇ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਵੀ ਤੁਸੀਂ ਰੱਜ ਕੇ ਗੰਦ ਪਾਓ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦਾ, ਤੁਹਾਡਾ ਪੇਜ ਬੰਦ ਹੋਊ ਤੇ ਤੁਹਾਨੂੰ ਸਾਰਾ ਕੁਝ ਤੁਹਾਡੀ ਉਹ ਹੋਊਗੀ, ਪੁਨਸਤ ਬਣਾਈ ਹੋਊਗੀ, ਤੁਸੀਂ ਰੱਜ ਕੇ ਗੰਦ ਪਾਓ। ਜੇ ਸਰਕਾਰ ਇਹਨਾਂ ਤੇ ਸਕੰਜਾ ਕਸੇ, ਜਿਹੜੇ ਅਸ਼ਲੀਲਤਾ ਫੈਲਾਉਂਦੇ ਨੇ, ਤੇ ਫਿਰ ਇਹ ਠੀਕ ਹੋ ਜਾਣ, ਇਹ ਬੰਦ ਹੋ ਜੇ ਕੰਮ। ਸਰਕਾਰ ਇਹ ਕੰਮ ਕਰ ਰਹੀ, ਸਰਕਾਰਾਂ ਜਿਹੜੀਆਂ ਸਾਨੂੰ Punjab ਨੂੰ ਕੁਛ ਅਸ਼ਲੀਲਤਾ ਵੱਲ ਧੱਕ ਤੇ ਸਾਡੀ ਨੌਜਵਾਨੀ, ਕੁਛ ਨਸ਼ਿਆਂ ਦੇ ਵਿੱਚ ਜਿਹੜੀ ਪਾਤੀ, ਸਾਡੇ ਹੱਕ ਨਹੀਂ ਦਿੱਤੇ ਜਾਂਦੇ, ਸੜਕਾਂ 'ਤੇ ਰੁਲਦੇ ਫਿਰਦੇ ਆ। ਤੇ ਇਸ ਕਰਕੇ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਜਿਹੜੇ Punjab ਦੇ ਲੋਕ ਨੇ ਉਹ ਆਪਦੇ ਹੱਕ ਮੰਗਣ।
ਮਹਿਰੋਂ ਦਾ ਬੜਾ ਵਿਰੋਧ ਹੋ ਰਿਹਾ, ਕੋਈ ਉਸ ਨੂੰ ਕੁੜੀ ਮਾਰ ਕਹਿ ਰਿਹਾ, ਕੋਈ ਉਸ ਦੇ ਸਾਥੀਆਂ ਨੂੰ ਕੁੜੀ ਮਾਰ ਕਹਿ ਰਿਹਾ, ਹੋਰ ਜਿਹੜੀ ਧਮਕੀਆਂ ਦੇ ਰਿਹਾ। ਉਹ ਕਹਿੰਦੇ ਕਿ ਸਮਾਜਿਕ ਤੌਰ ਤੇ ਇਹ ਚੀਜ਼ਾਂ ਸਹੀ ਨਹੀਂ ਹੈ। ਤੁਸੀਂ ਇਸ ਨੂੰ ਕਿੰਨਾ ਕੁ ਵਾਜਬ?
ਮੈਨੂੰ ਐਂ ਦੱਸੋ ਫਿਰ ਉਹ ਸਮਾਜ ਨੂੰ ਸਿੱਧਾ ਕਰਨਾ, ਜਿਹੜੀਆਂ ਸਹੀ ਨੇ ਉਹ ਕਰ ਲੈਣ, ਹੋਰ ਵੀ ਬਥੇਰੀਆਂ ਬਲੌਗਰਾਂ ਨੇ ਉਹਨੂੰ ਸਮਝਾ ਲੈਣ ਜਿਹੜੇ ਉਹਦੇ ਖਿਲਾਫ ਬੋਲਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਉਸ ਦੀਆਂ ਜਿਹੜੀਆਂ ਮਾਰੀ ਆ ਉਹਦੀਆਂ ਤੁਸੀਂ ਵੀਡੀਓ ਪੰਜ ਸੱਤ ਇਕੱਠੀਆਂ ਕਰੋ, ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਦੇਖੋ, ਨਾਲੇ ਤਾਂ ਆਪਦੇ ਮਾਪਿਆਂ ਨੂੰ ਕੋਲੇ ਬਿਠਾਓ, ਨਾਲੇ ਆਪਦੇ ਬੱਚਿਆਂ ਨੂੰ ਬਿਠਾਓ ਕੋਲੇ, ਨਾਲੇ ਆਪਦੇ ਭੈਣ ਭਾਈਆਂ ਨੂੰ, ਰਿਸ਼ਤੇਦਾਰਾਂ ਸਾਰਿਆਂ ਨੂੰ ਬਿਠਾ ਕੇ ਦੇਖੋ ਵੀ ਉਹ ਉਸ ਤੁਸੀਂ ਦੇਖ ਲਓਗੇ ਉਹਦੀਆਂ ਉਹ ਵੀਡੀਓ, ਕੌਣ ਦੇਖੂਗਾ ਉਹਦੀਆਂ ਵੀਡੀਓ? ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਘਟੀਆ, ਜਿਨ੍ਹਾਂ ਦੀ ਸੋਚ ਆ, ਉਹੀ ਇਹ ਜਿਹੜਾ ਉਹਦੀ ਕਹਿੰਦਾ। ਹੁਣ ਕੱਲ੍ਹ ਨੂੰ ਕਹਿਣਗੇ ਉਹ ਇੰਦਰਾ ਗਾਂਧੀ ਕਿਉਂ ਮਾਰੀ, ਬੇਅੰਤ ਸਿੰਘ ਸਤਵੰਤ ਸਿੰਘ ਨੂੰ ਕਹਿਣਗੇ। ਤੇ ਉਹ ਜਦੋਂ ਕੋਈ ਚਾਹੇ ਉਹ ਜ਼ਾਲਮ ਦਾ ਰੂਪ ਧਾਰਨ ਕਰ ਲਏ, ਜਦੋਂ ਕੋਈ ਸ਼ੈਤਾਨ ਬਣ ਜੇ ਜਦੋਂ, ਫਿਰ ਉਹਨੂੰ ਸੋਧਾ ਲਾਉਣਾ ਠੀਕ ਆ, ਕੋਈ ਵੀ ਆ ਉਹ। ਇਸੇ ਤਰ੍ਹਾਂ ਮੈਂ Amritpal Mehron ਦੇ ਸਾਥੀਆਂ ਨੇ ਕੀਤਾ, ਉਹਦਾ ਸੋਧਾ ਲਾਇਆ, ਭੱਜੇ ਨਹੀਂ ਉਹ, ਲੁਕੇ ਨਹੀਂ ਹੈਗੇ, ਉਹ ਪੁਲਿਸ ਦੀ ਗ੍ਰਿਫਤ। ਜੋ ਹੁਣ ਕਾਨੂੰਨ ਕਾਨੂੰਨ ਮੁਤਾਬਕ ਜੋ ਉਹਨੂੰ ਸਜ਼ਾ ਮਿਲੂਗੀ ਭੁਗਤਣ ਨੂੰ ਤਿਆਰ ਨੇ, ਉਹਨਾਂ ਨੂੰ ਕੋਈ ਪਛਤਾਵਾ ਨਹੀਂ, ਉਹ ਠੀਕ ਨੇ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਅਸੀਂ ਸਮਾਜ ਗੰਧਲਾ ਨਹੀਂ ਕਰਨਾ ਚਾਹੁੰਦੇ। ਜਿਹੜੇ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਉਹ ਆਪ ਵੀ ਸਮਾਜ ਨੂੰ ਗੰਦਾ ਕਰ ਰਹੇ ਨੇ। ਫਿਰ ਜਿਹੜੇ ਹੁਣ ਬਲੌਗਰ ਬਚਦੇ ਨੇ ਉਹ ਉਹਨਾਂ ਦਾ ਜਾ ਕੇ ਸਾਥ ਦੇਣ, ਉਹਨਾਂ ਨੂੰ ਸਮਝਾਉਣ, ਜਿਹੜੇ ਤਰੀਕੇ ਉਹਨਾਂ ਕੋਲ ਹੈਗੇ ਨੇ ਉਹ ਸੁਣ ਸਮਝਾ ਲੈਣ ਉਹਨਾਂ ਨੂੰ, ਉਹਨਾਂ ਦੀਆਂ ਆਈਡੀਆਂ ਬੰਦ ਕਰਾ ਦੇਣ।
ਤੁਸੀਂ ਨਾਲ ਹੋ ਵੈਸੇ ਅੰਮ੍ਰਿਤਪਾਲ ਦੇ ਮਹਿਰੋਂ
ਅਸੀਂ ਤਾਂ ਅਸੀਂ ਬਿਲਕੁਲ ਅਸੀਂ ਅੰਮ੍ਰਿਤਪਾਲ ਦੀ ਹਮਾਇਤ ਕਰਦੇ ਹਾਂ। ਜਿਹੜਾ ਕੋਈ ਪੰਥ ਬਚਾਉਣ ਦੀ, ਜਿਹੜਾ Punjab ਬਚਾਉਣ ਦੀ, ਸਮਾਜ ਨੂੰ ਸਾਫ਼ ਸੁਥਰਾ ਰੱਖਣ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਆ, ਅਸੀਂ ਉਹਦਾ ਸਾਥ ਦਿਆਂਗੇ, ਅਸੀਂ ਉਹਦੇ ਪੱਖ ਪੂਰਾਂਗੇ। ਕਾਨੂੰਨੀ ਲੜਾਈ ਆ, ਲੜਾਂਗੇ ਕਾਨੂੰਨੀ। ਜੇ ਉਹਨਾਂ ਨੇ ਇਹ ਤਾਂ ਹੁਣ ਅਦਾਲਤ ਨੇ ਸਿੱਧ ਕਰਨਾ ਵੀ ਉਹ ਦੋਸ਼ੀ ਹੈਗੇ ਨਾ ਜਾਂ ਨਹੀਂ।
ਹੁਣ ਕੁੜੀਆਂ ਕੁਛ ਸੀਗੀਆਂ ਡਰ ਦੇ ਵਿੱਚ ਨੇ, ਇੱਕ ਕਤਲ ਤੋਂ ਬਾਅਦ ਇੱਕ ਡਰ ਦੇ ਵਿੱਚ ਸਹਿਮ ਦਾ ਮਾਹੌਲ ਜਿਹਾ ਬਣ ਗਿਆ, ਮਾਫੀਆਂ ਵੀ ਮੰਗ ਰਹੀਆਂ ਨੇ। ਕਿ ਲੱਗਦਾ ਕਿ ਇਸ ਤੋਂ ਬਾਅਦ ਵੀ ਉਹਨਾਂ ਦਾ ਵਿਰੋਧ ਕਰਨਾ ਵਾਜਬ ਗੱਲ ਆ?
ਦੇਖੋ, ਜਿਹੜਾ ਕੋਈ ਉਹ ਤਾਂ ਪਹਿਲਾਂ ਹੀ ਆ ਭਾਈ ਅੰਮ੍ਰਿਤਪਾਲ ਨੇ ਕਹਿਤਾ ਵੀ ਆਪਦੀਆਂ ਜਿਹੜੀਆਂ ਹੈਗੀਆਂ ਤੁਹਾਡੀਆਂ ਆਈਡੀਆਂ ਚੱਲਦੀਆਂ, ਜਿਹੜਾ ਜਿਹੜੇ ਤੁਹਾਡੇ ਚੈਨਲ ਸੁਣਨੇ ਉਹਨਾਂ ਦੇ ਵਿੱਚ ਆਪਦੀਆਂ ਵੀਡੀਓ ਡਿਲੀਟ ਕਰ ਦਿਓ, ਮਾਫੀ ਮੰਗੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੰਮ ਨਾ ਕਰੋ, ਤੁਹਾਨੂੰ ਕਿਹਨੇ ਕੁਛ ਕਹਿਣਾ? ਜਿਹੜਾ ਕੋਈ ਮਾਫੀ ਮੰਗੇ, ਹੁਣ ਬਹੁਤ ਸਾਰੇ ਨੇ ਕੱਲ੍ਹ ਦੇਖੀਆਂ ਤੁਸੀਂ ਇੰਸਟਾਗ੍ਰਾਮ ਤੇ ਆਈਆਂ ਨੇ ਜਿਹੜੀਆਂ ਉਹ ਮਾਫੀ ਮੰਗ ਰਹੇ ਨੇ ਵੀ ਅਸੀਂ ਅੱਗੇ ਤੋਂ ਇਹ ਨਹੀਂ ਕੰਮ ਕਰਦੇ, ਉਹਨਾਂ ਨੂੰ ਕਿਹਨੇ ਕੁਛ ਕਹਿਣਾ ਗਾ?
ਜਿਹੜੇ ਹੁਣ ਜਾਣ ਬੁੱਝ ਕੇ ਰੌਲਾ ਪਾਈ ਜਾਂਦੇ ਨੇ, ਸਾਨੂੰ ਧਮਕੀਆਂ ਆ ਗਈਆਂ, ਸਾਨੂੰ ਪ੍ਰੋਟੈਕਸ਼ਨ ਦਿਓ, ਸਰਕਾਰ ਦੀ ਸੁਰੱਖਿਆ ਲੈਣਾ ਚਾਹੁੰਦੇ ਨੇ, ਇਹਦਾ ਮਤਲਬ ਵੀ ਉਹ ਇਹ ਆਪਦਾ ਕੰਮ ਬੰਦ ਨਹੀਂ ਕਰਨਾ ਚਾਹੁੰਦੇ। ਉਹ ਸੁਰੱਖ ਛਤਰੀ, ਸਰਕਾਰੀ ਛਤਰੀ ਹੈ ਹੇਠ ਉਹ ਆਪਦਾ ਜਿਹੜਾ ਹੋਰ ਆ ਅਸ਼ਲੀਲਤਾ ਫੈਲਾਉਣਗੇ। ਇਸ ਕਰਕੇ ਉਹ ਆਪਦੇ ਆਪ ਉਹਨਾਂ ਨੂੰ ਸਮਝਣਾ ਚਾਹੀਦਾ, ਇਹੋ ਜਿਹੀਆਂ ਨਾ ਵੀਡੀਓ ਪਾਉਣ, ਨਾ ਕਿਸੇ ਦਾ ਜੀ ਕਿਸੇ ਨੂੰ ਮਾਰਨ ਨੂੰ ਕਰਦਾ।
ਮੇਰਾ ਆਖਰੀ ਸਵਾਲ ਆ, ਰਸੂਲਪੁਰ ਵਾਲੇ ਬਾਬਾ ਨੇ, ਉਹ ਕਹਿੰਦੇ ਕਿ ਇਹ ਸਿੱਧੇ ਤੌਰ ਤੇ ਗਲਤ ਆ ਇਹ ਚੀਜ਼, ਤੇ ਉਹ ਕਹਿੰਦੇ ਕਿ ਉਹ ਨਿੱਜੀ ਉਹਨਾਂ ਦਾ ਕੰਮ ਆ ਤੇ ਇਸ ਤਰੀਕੇ ਨਾਲ ਕਤਲ ਕਰਨਾ ਕੋਈ ਚੰਗੀ ਗੱਲ ਨਹੀਂ ਗੀ।
ਠੀਕ ਆ ਨਾ?
ਉਹਨਾਂ ਨੇ ਕਾਫੀ ਝਾੜ ਪਾਈ Amritpal Mehron ਦੇ।
ਉਹ ਕੌਣ ਹੁੰਦਾ ਚਾਲ ਪਾਉਣਾ? ਉਹਦਾ ਬਲਾਤਕਾਰੀ ਆ, ਉਹਦੇ ਬਲਾਤਕਾਰ ਦੇ ਕੇਸ ਆ ਬੀਬੀ ਨਰਿੰਦਰ ਕੌਰ ਦਾ, ਉਹਨੇ ਬਲਾਤਕਾਰ ਕਰਿਆ, ਇੱਥੇ ਸਾਡੇ ਕੋਲੇ ਆਉਂਦੀ ਰਹੀ ਆ, ਉਹਦੇ ਹੁਣ ਵੀ ਕੇਸ ਦਰਜ ਆ ਉੱਤੇ। ਉਹ ਕੌਣ ਵਾਲਾ ਸਮਝਾਉਣ ਵਾਲਾ?
ਜੇ ਆਪਣੇ ਆਪ ਨੂੰ ਰਿਪਰੈਜ਼ੈਂਟ ਇੱਕ ਨਿਹੰਗ ਦੇ ਤੌਰ ਤੇ
ਉਹ ਕਿਹੜਾ ਉਹਨੂੰ ਕਿਹਨੂੰ Nihang Singh ਬਣਾਤਾ? ਉਹ ਤਾਂ ਜਲ ਜਾਲੀ, ਉਹ ਤਾਂ ਆਰ ਐਸ ਐਸ ਦਾ ਦੱਲਾ, ਉਹ ਇਹਨਾਂ ਦਾ ਛੱਡਿਆ ਹੋਇਆ ਸਰਕਾਰਾਂ ਦਾ, ਸਾਨੂੰ ਬਾਣੇ ਨੂੰ ਬਾਣ ਪਾ ਕੇ ਉਹ ਬਦਨਾਮ ਕਰਦਾ। ਉਹ ਤਾਂ ਕਈ ਕਈ ਦਿਨ ਨਹਾਉਂਦਾ ਨਹੀਂ ਹੈਗਾ Nihang Singh ਦਾ, ਥੋੜਾ ਵੀ ਨਾ ਨਹਾਉਣਾ ਹੀ ਨਾ, ਉਹਦਾ ਕਈ ਕਈ ਦਿਨ ਮੂੰਹ ਵੀ ਨਹੀਂ ਧੋਂਦਾ ਹੋਣਾ ਮੈਨੂੰ ਲੱਗਦਾ, ਨਹਾਉਣ ਦਾ ਇੱਕ ਪਾਸੇ ਰਿਹਾ। ਉਹਦਾ ਖੱਚ ਬੰਦਾ ਹੈਗਾ, ਬਲਾਤਕਾਰੀ ਬੰਦਾ, ਉਹਦੀ ਗੱਲ ਛੱਡੋ, ਉਹਦੇ ਪੱਲੇ ਦੇ ਕੱਖ ਨਹੀਂ ਹੈਗਾ। ਉਹਦਾ ਇਹ ਗੱਲਾਂ ਕਰਨ ਵਾਲੀਆਂ, ਉਹਨੂੰ ਕਿਸੇ ਨੇ Nihang Singh ਨਹੀਂ ਬਣਾਇਆ, ਸਿਰਫ ਆਪ ਸਾਨੂੰ ਬਦਨਾਮ ਕਰਨ ਵਾਸਤੇ ਉਹ ਆਰ ਐਸ ਐਸ ਦਾ ਪਿਆਦਾ ਗਾ, ਸਾਨੂੰ ਛੱਡਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ। ਉਹਦੀ ਗੱਲ ਦੀ ਤੁਸੀਂ ਬਾਹਲੀ ਸੀਰੀਅਸ ਨਾ ਲਿਆ ਕਰੋ, ਉਹਨੂੰ ਕੋਈ ਨਹੀਂ ਪੁੱਛਣਾ।
ਜਥੇਦਾਰ ਸਾਹਿਬ, ਹੁਣ ਸੁਨੇਹਾ ਕੀ ਆ ਲੋਕਾਂ ਨੂੰ ਇਹਦੇ ਥਰੂ? ਹਾਲਾਂਕਿ ਇਹ ਭਾਵੇਂ ਕਤਲ ਹੋ ਗਿਆ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਲੋਕਾਂ ਨੂੰ ਤਾਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਸਾਡੇ ਬੱਚੇ ਬੱਚੀਆਂ ਨੇ Punjab ਦੇ, ਆਪਾਂ Punjab ਦੇ ਵਸਿੰਦੇ ਆ, Punjab ਦਾ ਜਿਹੜਾ ਮਾਹੌਲ ਆ, ਜਿਹੜਾ ਸੱਭਿਆਚਾਰ ਆ, ਉਹਨੂੰ ਅਸੀਂ ਨਵਾਂ ਨਰੋਆ ਬਣਾਉਣਾ। ਉਹ ਅਸ਼ਲੀਲਤਾ ਫੈਲਾ ਕੇ ਨਹੀਂ ਨਵਾਂ ਨਰੋਆ ਬਣਾਉਣਾ ਬਣਦਾ। ਤੁਸੀਂ ਚੰਗੀਆਂ ਵੀਡੀਓ ਬਣਾਓ, ਚੰਗੇ ਮੈਸੇਜ ਦਿਓ, ਜਿਹਦੇ ਨਾਲ ਕਿਸੇ ਨੂੰ ਸੇਧ ਮਿਲੇ, ਕਿਸੇ ਦਾ ਜੀਵਨ ਬਣੇ, ਨਾ ਕਿ ਕਿਸੇ ਬੱਚੇ ਬੱਚੀ ਦਾ ਜੀਵਨ ਖਰਾਬ ਹੋ ਜੇ। ਇਹੋ ਜਿਹੇ ਤੁਸੀਂ ਜਿਹੜੀ ਵੀਡੀਓ ਨਾ ਪਾਓ। ਤੇ ਜਿਹੜੇ ਪਾ ਰਹੇ ਨੇ, ਮੈਨੂੰ ਉਹਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਡਿਲੀਟ ਕਰਤੀਆਂ ਜਾਂ ਮਾਫੀਆਂ ਮੰਗਦੇ ਨੇ, ਤੁਹਾਨੂੰ ਕੋਈ ਵੀ ਕੁਝ ਨਹੀਂ ਕਹਿੰਦਾ, ਤੁਸੀਂ ਡਰੋ ਨਾ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਜਦੋਂ ਤੁਸੀਂ ਆਪਦਾ ਪੇਜ ਬੰਦ ਕਰਤਾ, ਉਹ ਸਾਰਾ ਕੁਝ ਪੜ੍ਹੇ ਲਿਖੇ ਨੇ, ਦੇਖ ਹੀ ਲੈਂਦੇ ਨੇ ਵੀ ਕਿਹੜੇ ਪੇਜ ਤੋਂ ਕਿਹੜੀ ਵੀਡੀਓ ਡਿਲੀਟ ਹੋ ਗਈ ਆ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ, ਆਓ ਆਪਾਂ Punjab ਨੂੰ ਬਚਾਈਏ। ਜਿਹੜੇ ਲੋਕ Punjab ਦੀ ਮਾਹੌਲ ਨੂੰ ਗੰਧਲਾ ਕਰਨਾ ਚਾਹੁੰਦੇ ਨੇ, ਵਾਤਾਵਰਨ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਦਾ ਵਿਰੋਧ ਕਰੀਏ, ਉਹਨਾਂ ਦੇ ਜਿਹੜੇ ਹੈਗੇ ਵਿਰੋਧ ਦੇ ਵਿੱਚ ਇਕਜੁੱਟ ਹੋਈਏ, ਆਵਾਜ਼ ਬੁਲੰਦ ਕਰੀਏ। ਜਿਹੜੇ Punjab ਬਚਾਉਣ ਦੀ ਗੱਲ ਕਰਦੇ ਨੇ, ਚਾਹੇ ਭਾਈ Amritpal Singh Mehron ਆ, ਚਾਹੇ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਵਾਲਾ, ਜਿੰਨੇ ਵੀ ਨੇ ਹੋਰ ਜਿਹੜੇ Punjab ਦੀ ਬਚਾਉਣ ਦੀ ਗੱਲ ਕਰਦੇ ਨੇ, ਕਿਸਾਨੀ ਦੀ ਗੱਲ ਕਰਦੇ ਨੇ, ਨੌਜਵਾਨੀ ਬਚਾਉਣ ਦੀ ਗੱਲ ਕਰਦੇ ਨੇ, ਉਹਨਾਂ ਦਾ ਡਟ ਕੇ ਆਪਾਂ ਸਾਥ ਦਈਏ, ਫਿਰ ਗੱਲ ਬਣਨੀ ਆ, ਫਿਰ ਚੰਗਾ ਸਮਾਜ ਸਿਰਜਿਆ ਜਾ ਸਕਦਾ।
ਠੀਕ ਹੈ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.